ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਮੇਰੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹਾਂ ਜੀ। ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਪੈਕ ਦੇ ਰਿਲੇਟਡ, ਜਿਹੜਾ ਕਿ ਈਜ਼ੀਲੀ ਆਪਾਂ ਨੂੰ ਮਿਲ ਜਾਂਦਾ ਪੈਕ ਮੁਲਤਾਨੀ ਮਿੱਟੀ ਦਾ। ਮੁਲਤਾਨੀ ਮਿੱਟੀ ਦੇ ਪੈਕ ਨਾਲ ਕਿਹੜੇ ਕਿਹੜੇ ਆਪਾਂ ਨੂੰ ਫਾਇਦੇ ਹੁੰਦੇ ਨੇ ਹਨਾ ਜੀ, ਉਹਨਾਂ ਬਾਰੇ ਦੱਸਾਂਗੇ ਆਪਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹ ਪੈਕ ਤੁਹਾਨੂੰ ਯੂਜ਼ ਕਰਕੇ ਦਿਖਾਵਾਂਗੇ, ਅਪਲਾਈ ਕਰਕੇ ਦਿਖਾਵਾਂਗੇ ਤੇ ਉਹਦੇ ਵਿੱਚ ਕੀ ਕੀ ਆਪਾਂ ਐਡ ਕੀਤਾ ਹੈਗਾ ਉਹ ਵੀ ਤੁਹਾਨੂੰ ਦੱਸਾਂਗੇ, ਠੀਕ ਹੈ ਜੀ। ਸੋ ਜੇਕਰ ਮੇਰੇ ਚੈਨਲ ਤੇ ਤੁਸੀਂ ਨਿਊ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ, ਸ਼ੇਅਰ ਅਤੇ ਸੋਹਣਾ ਜਿਹਾ ਕਮੈਂਟ ਵੀ ਕਰ ਦਿਓ ਜੀ। ਤੇ ਚਲੋ ਜੀ, ਸ਼ੁਰੂ ਕਰਦੇ ਹਾਂ ਅੱਜ ਦਾ ਆਪਣਾ ਵੀਡੀਓ। ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਨੂੰ ਚਾਹੀਦਾ ਜੀ ਦੁੱਧ, ਕੱਚਾ ਦੁੱਧ ਚਾਹੀਦਾ ਹੈਗਾ। ਤੁਸੀਂ ਮਲਾਈ ਵੀ ਲੈ ਸਕਦੇ ਹੋ ਜੇਕਰ ਤੁਹਾਡੀ ਸਕਿਨ ਡਰਾਈ ਹੈ, ਠੀਕ ਹੈ ਜੀ। ਜੇ ਤੁਹਾਡੀ ਸਕਿਨ ਆਇਲੀ ਹੈ ਤਾਂ ਤੁਸੀਂ ਦੁੱਧ ਲੈ ਲਿਓ, ਠੀਕ ਹੈ ਜੀ। ਤਾਂ ਫਿਰ ਮਲਾਈ ਨਾ ਯੂਜ਼ ਕਰਿਓ ਕਿਉਂਕਿ ਉਹਦੇ ਨਾਲ ਹੋਰ ਵੀ ਆਇਲੀ ਹੋ ਜੂਗੀ ਤੁਹਾਡੀ ਸਕਿਨ। ਜਿਹੜੀਆਂ ਕੁੜੀਆਂ ਹਨਾ 12-13 ਸਾਲ ਦੀ ਏਜ ਦੇ ਵਿੱਚ ਹਨਾ ਬਰੀਕ ਬਰੀਕ ਪਿੱਤ ਜੀ ਨਿਕਲਣ ਲੱਗ ਜਾਂਦੀ ਆ, ਉਹਨਾਂ ਲਈ ਵੀ ਬਹੁਤ ਵਧੀਆ ਵੀਰੇ ਇਹ, ਤੇ ਸਾਈਡ ਇਫੈਕਟ ਕੋਈ ਨਹੀਂ ਹੈਗਾ ਇਹਦਾ। ਇੱਥੇ ਆਪਾਂ 2 ਚਮਚ ਜਿਹੜੇ ਉਹ ਲੈ ਲਏ ਆ, ਠੀਕ ਹੈ ਜੀ। ਮੁਲਤਾਨੀ ਮਿੱਟੀ ਦੇ 2 ਚਮਚ ਲੈ ਲਏ ਆ। ਤੇ ਦੁੱਧ ਆਪਾਂ ਉਨਾ ਕੁ ਯੂਜ਼ ਕਰਨਾ ਹੈਗਾ ਜਿੰਨਾ ਕੁ ਹਨਾ ਘੋਲ ਬਣ ਜੇ, ਇੱਕ ਥਿੱਕ ਜਿਹਾ ਪੇਸਟ ਬਣਾਉਣਾ ਆਪਾਂ ਨੇ, ਠੀਕ ਹੈ ਜੀ। ਤੇ ਜ਼ਿਆਦਾ ਦੁੱਧ ਨਾ ਪਾਇਓ ਤਾਂ ਫਿਰ ਉਹ ਪਤਲਾ ਹੋ ਜਾਊਗਾ ਜਿਹੜਾ ਪੇਸਟ ਬਣਾਉਣਾ ਆਪਾਂ ਨੇ। ਬਸ ਤੁਸੀਂ ਉਹਦੇ ਹਿਸਾਬ ਦੇ ਨਾਲ ਲੈ ਲੈਣਾ ਗਾ। ਤੇ ਚੰਗੀ ਤਰ੍ਹਾਂ ਇਹਨੂੰ ਆਪਾਂ ਪੇਸਟ ਜਿਹੜਾ ਇਹਦਾ ਬਣਾ ਲਾਂਗੇ। ਤੇ ਜਿਨ੍ਹਾਂ ਦੀ ਆਇਲੀ ਸਕਿਨ ਹੈ ਉਹਨਾਂ ਵਾਸਤੇ ਬਹੁਤ ਵਧੀਆ ਹੈਗਾ। ਮੁਲਤਾਨੀ ਮਿੱਟੀ ਨਾਲ ਜਿਹੜਾ ਫੇਸ ਆਪਣਾ ਡਰਾਈ ਹੁੰਦਾ ਹੈਗਾ। ਜਿਹੜੀਆਂ ਮੇਰੀਆਂ ਵੀਡੀਓਜ਼ ਨੇ ਹੁਣ ਥੋੜ੍ਹੀਆਂ ਜਿਹੀਆਂ ਛੋਟੀਆਂ ਹੋਇਆ ਕਰਨਗੀਆਂ ਕਿਉਂਕਿ ਬਹੁਤ ਭੈਣਾਂ ਦੇ ਕਮੈਂਟ ਆਏ ਸੀ ਕਿ ਇੰਨਾ ਟਾਈਮ ਨਹੀਂ ਹੁੰਦਾ, ਤੁਸੀਂ ਲੌਂਗ ਵੀਡੀਓ ਨਾ ਬਣਾਇਆ ਕਰੋ। ਸੋ ਹੁਣ ਮੇਰੀਆਂ ਵੀਡੀਓ ਨੇ ਜਿਹੜੀਆਂ ਉਹ 7 ਕੁ ਮਿੰਟ ਦੀਆਂ, 6 ਕੁ ਮਿੰਟ ਦੀਆਂ ਹੋਇਆ ਕਰਨਗੀਆਂ। ਪਹਿਲਾਂ ਮੇਰੀ ਵੀਡੀਓ ਹੁੰਦੀਆਂ ਸੀ 10 ਮਿੰਟ ਦੀ, 11 ਮਿੰਟ ਦੀ, ਇੰਨੇ ਇੰਨੇ ਕੁ ਜ਼ਰੂਰ ਹੁੰਦੀਆਂ ਸੀਗੀਆਂ ਮੇਰੀਆਂ ਵੀਡੀਓ, ਠੀਕ ਹੈ ਜੀ। ਆਪਾਂ ਤੀਜੀ ਚੀਜ਼ ਕੀ ਲੈਣੀ ਹੈ ਇਹਦੇ ਵਿੱਚ? ਹਨੀ ਲੈਣੀ ਹੈ, ਠੀਕ ਹੈ ਜੀ। ਤੇ ਇਹ ਕਿਸੇ ਬ੍ਰਾਂਡ ਦੀ ਨਹੀਂ ਹੈਗੀ, ਇਹ ਮੈਂ ਵੈਸੇ ਕੱਚ ਦੀ ਸ਼ੀਸ਼ੀ 'ਚ ਪਾ ਕੇ ਰੱਖੀ ਹੋਈ ਹੈ ਜੀ। ਇਹ ਜਿੱਥੇ ਕਿ ਸ਼ਹਿਦ ਬਣਾਉਂਦੇ ਨੇ ਹਨਾ, ਦਰਖਤਾਂ ਦੇ ਉੱਤੋਂ ਚੂੰਦੇ ਨੇ ਜਿਹੜੇ ਸ਼ਹਿਦ, ਉਹਨਾਂ ਤੋਂ ਲਿਆਂਦਾ ਹੋਇਆ ਵੀਰੇ ਹਨੀ। ਹਨੀ ਤੁਸੀਂ ਥੋੜ੍ਹਾ ਹੀ ਐਡ ਕਰਨਾ ਹੈਗਾ, ਇੰਨਾ ਕੁ ਕਰ ਸਕਦੇ ਹੋ, ਠੀਕ ਹੈ ਜੀ। ਇਹ ਪੈਕ ਨੂੰ ਤੁਸੀਂ ਲਗਾਤਾਰ ਕੰਟੀਨਿਊ ਅਪਲਾਈ ਕਰਿਓ ਆਪਣੇ ਫੇਸ ਤੇ, ਫਿਰ ਤੁਹਾਨੂੰ ਜਿਹੜੇ ਰਿਜ਼ਲਟ ਹੈ ਉਹ ਮਿਲਣਗੇ। ਤੇ ਬਾਕੀ ਹਨਾ ਕਈ ਭੈਣਾਂ ਦੇ ਕਮੈਂਟ ਆਏ ਸੀ ਕਿ ਸਾਡੀ ਸਕਿਨ ਹੈ ਜਿਹੜੀ ਉਹ ਲੂਜ਼ ਹੋ ਗਈ ਹੈਗੀ, ਜੂੜੀਆਂ ਵੀ ਨਹੀਂ ਕਹਿ ਸਕਦੇ ਆਪਾਂ, ਉਂਝ ਜਿਹੜੀ ਸਕਿਨ ਲੂਜ਼ ਹੋ ਜਾਂਦੀ ਹੈ, ਢਲ ਜਾਂਦੀ ਹੈਗੀ, ਤੇ ਉਹਦੇ ਵਾਸਤੇ ਬਹੁਤ ਵਧੀਆ ਵੀਰੇ ਸਕਿਨ ਜਿਹੜੀ ਆਪਣੀ ਟਾਈਟ ਹੁੰਦੀ ਹੈ ਮੁਲਤਾਨੀ ਮਿੱਟੀ ਨਾਲ। ਅਪਲਾਈ ਕਰਨ ਤੋਂ ਪਹਿਲਾਂ ਕੋਈ ਵੀ ਆਪਾਂ ਪੈਕ ਅਪਲਾਈ ਕਰਦੇ ਹਾਂ ਹਨਾ, ਫੇਸ ਆਪਣਾ ਕਲੀਨ ਹੋਣਾ ਚਾਹੀਦਾ। ਕਈ ਵਾਰੀ ਆਪਾਂ ਹਨਾ ਐਦਾਂ ਹੀ ਅਪਲਾਈ ਕਰ ਲੈਂਦੇ ਹਾਂ, ਭੁੱਲ ਵੀ ਜਾਂਦੇ ਹੁੰਦੇ ਹੈਗੇ ਕਿ ਫੇਸ ਧੋਣਾ। ਮੇਰੇ ਵੀ ਹੁਣ ਥੋੜ੍ਹਾ ਲਾਈਟ ਜਿਹਾ ਮੇਕਅਪ ਹੈਗਾ ਤਾਂ ਆਪਾਂ ਪਹਿਲਾਂ ਇਹਨੂੰ ਰਿਮੂਵ ਕਰਕੇ ਆਵਾਂਗੇ, ਠੀਕ ਹੈ ਜੀ।
ਇੰਨਾ ਥਿੱਕ ਪੇਸਟ ਬਣਾ ਲਿਆ ਵੀਰੇ ਮੈਂ ਕਿ ਚਮਚ ਤੋਂ ਇਹ ਲਹਿੰਦਾ ਨਹੀਂ ਹੈਗਾ, ਠੀਕ ਹੈ। ਇੰਨਾ ਕੁ ਥਿੱਕ ਬਣਾਉਣਾ ਤੁਸੀਂ ਨੇ ਕਿ ਜ਼ਿਆਦਾ ਜਦੋਂ ਪਤਲਾ ਹੋ ਜਾਂਦਾ ਨਾ, ਉਹ ਫੇਸ ਤੋਂ ਨੀਚੇ ਡਿੱਗੀ ਜਾਂਦਾ ਰਹਿੰਦਾ, ਪ੍ਰੋਬਲਮ ਆਉਂਦੀ ਉਹਦੇ ਨਾਲ। ਦੇਖੋ ਜੀ, ਇਸ ਤਰ੍ਹਾਂ ਪੇਸਟ ਬਣਾ ਲਿਆ ਆਪਾਂ ਨੇ। ਹੁਣ ਆਪਾਂ ਸਭ ਤੋਂ ਪਹਿਲਾਂ ਆਪਣਾ ਜਿਹੜਾ ਮੇਕਅਪ ਹੈ ਉਹਨੂੰ ਰਿਮੂਵ ਕਰਾਂਗੇ। ਚੰਗੀ ਤਰ੍ਹਾਂ ਜਿਹੜਾ ਫੇਸ ਹੈ ਆਪਣਾ ਕਲੀਨ ਕਰ ਲਾਂਗੇ, ਆਪਾਂ ਗੁਲਾਬ ਜਲ ਨਾਲ ਹੀ ਕਰ ਲਾਂਗੇ, ਠੀਕ ਹੈ ਜੀ। ਇਹ ਪੈਕ ਤੁਸੀਂ ਡੇਲੀ ਵੀ ਅਪਲਾਈ ਕਰ ਸਕਦੇ ਹੋ, ਜੇ ਤੁਹਾਡੇ ਕੋਲ ਟਾਈਮ ਹੈਗਾ ਤਾਂ ਤੁਸੀਂ ਡੇਲੀ ਅਪਲਾਈ ਕਰਕੇ ਦੇਖਿਓ, ਤਾਂ ਤੁਹਾਨੂੰ 10-15 ਦਿਨਾਂ ਦੇ ਵਿੱਚ ਵਧੀਆ ਰਿਜ਼ਲਟ ਮਿਲਣਗੇ। ਜਿਨ੍ਹਾਂ ਦੀ ਸਕਿਨ ਢਿੱਲੀ ਹੋ ਰਹੀ ਹੈ ਨਾ, ਸਕਿਨ ਲੂਜ਼ ਜਿਹੀ ਹੋ ਰਹੀ ਹੈ, ਨੀਚੇ ਜਿਹਨੂੰ ਲਟਕਦੀ ਹੈ ਨਾ, ਆਹ ਚੀਜ਼ਾਂ ਤਾਂ ਫਿਰ ਉਹ ਵੀ ਤੁਹਾਡੀਆਂ ਹੌਲੀ ਹੌਲੀ ਸੈੱਟ ਹੋਣੀਆਂ ਸ਼ੁਰੂ ਹੋ ਜਾਣਗੀਆਂ ਇਹਦੇ ਨਾਲ। ਠੀਕ ਹੈ ਜੀ, ਇੱਥੇ ਆਪਾਂ ਚੰਗੀ ਤਰ੍ਹਾਂ ਜਿਹੜਾ ਫੇਸ ਆਪਣਾ ਕਲੀਨ ਕਰ ਲਿਆ। ਹੁਣ ਆਪਾਂ ਇਹਨੂੰ ਅਪਲਾਈ ਕਰਾਂਗੇ, ਠੀਕ ਹੈ ਜੀ। ਅਪਲਾਈ ਕਰਨ ਤੋਂ ਬਾਅਦ ਤੁਸੀਂ ਥੋੜ੍ਹਾ ਜਿਹਾ ਆਪਣੇ ਫੇਸ ਨੂੰ ਨਾ ਜ਼ਿਆਦਾ ਡਰਾਈ ਨਾ ਹੋਣ ਦਿਓ। ਜਦੋਂ ਤੁਸੀਂ ਵਾਸ਼ ਕਰੋਗੇ ਆਪਣਾ ਫੇਸ ਜਾਂ ਕਲੀਨ ਕਰੋਗੇ ਕਿਸੇ ਚੀਜ਼ ਨਾਲ, ਤਾਂ ਫਿਰ ਈਜ਼ੀਲੀ ਅਪਲਾਈ ਹੋ ਜਾਂਦਾ ਹੈਗਾ। ਜਦੋਂ ਜ਼ਿਆਦਾ ਆਪਾਂ ਡਰਾਈ ਹੋ ਜਾਂਦਾ ਨਾ ਫੇਸ, ਤਾਂ ਅਪਲਾਈ ਨਹੀਂ ਹੁੰਦਾ ਹੈਗਾ। ਅਪਲਾਈ ਕਰਨ ਤੋਂ ਬਾਅਦ ਤੁਸੀਂ ਕਮ ਸੇ ਕਮ ਅੱਧਾ ਘੰਟਾ ਰੱਖਣਾ ਇਹਨੂੰ, ਘੰਟਾ ਵੀ ਰੱਖ ਸਕਦੇ ਹੋ, ਕਿਉਂਕਿ ਇਹਦੇ ਵਿੱਚ ਇੱਦਾਂ ਦੀ ਕੋਈ ਚੀਜ਼ ਨਹੀਂ ਪਾਈ ਹੋਈ ਕਿ ਆਪਾਂ ਨੂੰ ਜ਼ਿਆਦਾ ਦੇਰ ਰੱਖਣ ਨਾਲ ਜਿਹੜਾ ਨੁਕਸਾਨ ਹੋ ਸਕੇ, ਠੀਕ ਹੈ ਜੀ। ਬਰੱਸ਼ ਵਾਲਾ ਕੰਮ ਆਪਣੇ ਤੋਂ ਲੋਟ ਨਹੀਂ ਆਉਂਦਾ ਹੈਗਾ, ਤਾਂ ਫਿਰ ਆਪਾਂ ਹੱਥਾਂ ਨਾਲ ਹੀ ਲਾਉਂਦੇ ਹਾਂ।
ਪਤਾ ਨਹੀਂ ਚੰਗੀ ਤਰ੍ਹਾਂ ਕਲੀਨ ਕਰਿਆ ਸੀ ਇੱਥੇ, ਫਿਰ ਵੀ ਪਤਾ ਨਹੀਂ ਕਿਉਂ ਲੱਗ ਹੀ ਨਹੀਂ ਰਹੀ ਹੈਗੀ, ਇੰਨਾ ਕੁ ਚੀਕਣਾ ਜਿਹਾ ਹੋ ਰਿਹਾ ਚਿਹਰਾ ਮੇਰਾ। ਠੀਕ ਹੈ ਜੀ, ਇੱਥੇ ਆਪਾਂ ਅਪਲਾਈ ਕਰ ਲਈਏ ਚੰਗੀ ਤਰ੍ਹਾਂ। ਇੱਥੇ ਆਪਾਂ ਅਪਲਾਈ ਕਰ ਲਈਏ ਚੰਗੀ ਤਰ੍ਹਾਂ। ਹੁਣ ਆਪਾਂ ਇਹਨੂੰ ਕਮ ਸੇ ਕਮ ਅੱਧੇ ਘੰਟੇ ਬਾਅਦ ਮਿਲਦੇ ਹਾਂ। ਇਹਨੂੰ ਚੰਗੀ ਤਰ੍ਹਾਂ ਜਦੋਂ ਸੁੱਕ ਗਿਆ, ਉਸ ਤੋਂ ਬਾਅਦ ਆਪਾਂ ਤੁਹਾਨੂੰ ਮਿਲਦੇ ਹਾਂ, ਠੀਕ ਹੈ ਜੀ। ਹਾਂਜੀ, ਇੱਥੇ ਆਪਣਾ ਫੇਸ ਆਪਾਂ ਨੇ ਵਾਸ਼ ਕਰ ਲਿਆ ਸੀਗਾ ਤੇ ਮਿੱਟੀ ਮੇਰੇ ਜਿਹੜੇ ਦੁਪੱਟੇ ਤੇ ਵੀ ਲੱਗ ਗਈ ਹੈ। ਟਾਵਲ ਦੀ ਹੈਲਪ ਨਾਲ ਆਪਾਂ ਇਹਨੂੰ ਸੁਕਾ ਲਾਂਗੇ ਟੈਪ ਟੈਪ ਕਰਕੇ। ਠੀਕ ਹੈ ਜੀ, ਰਿਜ਼ਲਟ ਤੁਹਾਡੇ ਸਾਹਮਣੇ ਨੇ ਕਿ ਫੇਸ ਤੇ ਗਲੋ, ਜਿਹੜਾ ਗਲੋ ਆਇਆ ਫੇਸ ਤੇ ਉਹ ਸ਼ਹਿਦ ਦੀ ਵਜ੍ਹਾ ਕਰਕੇ ਆਇਆ ਜੀ। ਤੇ ਇਹਦੇ ਵਿੱਚ ਆਪਾਂ ਪਾਇਆ ਸੀਗਾ ਦੁੱਧ, ਠੀਕ ਹੈ ਜੀ। ਦੁੱਧ ਵੀ ਫੇਸ ਦੇ ਲਈ ਬਹੁਤ ਵਧੀਆ। ਜੇ ਤੁਸੀਂ ਕੋਈ ਵੀ ਫੇਸ ਵਾਸ਼ ਜਾਂ ਕੋਈ ਸਾਬਣ ਨਹੀਂ ਵਰਤਣਾ ਚਾਹੁੰਦੇ ਤਾਂ ਤੁਸੀਂ ਦੁੱਧ ਨਾਲ ਜਿਹੜਾ ਆਪਣਾ ਫੇਸ ਹੈ ਰੋਜ਼ ਕਲੀਨ ਕਰ ਸਕਦੇ ਹੋਗੇ। ਬਹੁਤ ਵਧੀਆ ਕਲੀਨਜ਼ਰ ਹੈ ਇਹ ਫੇਸ ਦੇ ਲਈ। ਐਸੇ ਤਰ੍ਹਾਂ ਇਹ ਪੈਕ ਤੁਸੀਂ ਡੇਲੀ ਵੀ ਅਪਲਾਈ ਕਰ ਸਕਦੇ ਹੋ। ਜੇ ਤੁਹਾਡੇ ਕੋਲ ਟਾਈਮ ਘੱਟ ਹੈ ਤਾਂ ਤੁਸੀਂ 1-2 ਦਿਨ ਛੱਡ ਕੇ ਅਪਲਾਈ ਜਿਹੜਾ ਕਰ ਸਕਦੇ ਹੋ ਆਪਣੇ ਫੇਸ ਤੇ, ਠੀਕ ਹੈ ਜੀ। ਤਾਂ ਤੁਹਾਨੂੰ ਥੋੜ੍ਹੇ ਕੁ ਦਿਨਾਂ ਦੇ ਵਿੱਚ, ਜਿਵੇਂ ਕਿ 10 ਦਿਨਾਂ ਦੇ ਵਿੱਚ, 10 ਤੋਂ 12 ਦਿਨਾਂ ਦੇ ਵਿੱਚ ਤੁਹਾਨੂੰ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਣਗੇ। ਤੇ ਜੇਕਰ ਤੁਸੀਂ ਕੰਟੀਨਿਊ ਇਸ ਚੀਜ਼ ਨੂੰ ਕਰੀ ਜਾਂਦੇ ਹੋ ਨਾ, ਤਾਂ ਤੁਹਾਡੀ ਏਜ ਦੇ ਅਕੋਰਡਿੰਗ ਵੀ ਤੁਹਾਡੇ ਜਿਹੜੀਆਂ ਝੁਰੜੀਆਂ ਉਹ ਨਹੀਂ ਪੈਣਗੀਆਂ ਤੇ ਨਾ ਹੀ ਤੁਹਾਡਾ ਫੇਸ ਹੈ ਜਿਹੜਾ ਉਹ ਢਲੂਗਾ ਤੇ ਨਾ ਹੀ ਸਕਿਨ ਤੁਹਾਡੀ ਲੂਜ਼ ਹੋਊਗੀ, ਠੀਕ ਹੈ ਜੀ, ਜੇ ਤੁਸੀਂ ਕੰਟੀਨਿਊ ਮੁਲਤਾਨੀ ਮਿੱਟੀ ਦਾ ਫੇਸ ਪੈਕ ਲਗਾਉਂਦੇ ਰਹੋਗੇ, ਠੀਕ ਹੈ ਜੀ। ਤੇ ਇਹ ਸੀਗਾ ਆਪਣਾ ਅੱਜ ਦਾ ਵੀਡੀਓ। ਜੇਕਰ ਤੁਹਾਨੂੰ ਮੇਰਾ ਵੀਡੀਓ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤੇ ਹੁਣ ਆਪਾਂ ਮਿਲਦੇ ਹਾਂ ਨੈਕਸਟ ਕਿਸੇ ਸੋਹਣੀ ਜਿਹੀ ਵੀਡੀਓ ਦੇ ਨਾਲ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Bye bye.